ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਵੱਲੋਂ ਤਰੰਗ ਹੈਲਪਲਾਈਨ ਇੱਕ ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ ਅਸੀਂ ਕਰੀਅਰ ਕਾਉਂਸਲਿੰਗ, ਸਾਈਕੋਲੋਜੀਕਲ ਸਪੋਰਟ ਔਰ ਕਿਸੇ ਨੂੰ ਵੀ ਜਿਹੜਾ ਡਰੱਗ ਦੇ ਰਿਲੇਟਡ ਕੋਈ ਵੀ ਮਦਦ ਚਾਹੀਦੀ ਹੈ, ਉਹਦੀ ਇਨਫੋਰਮੇਸ਼ਨ ਕਿ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਔਰ ਕੋਈ ਵੀ ਮਾਤਾ ਪਿਤਾ ਨੂੰ ਆਪਣੇ ਬੱਚੇ ਨੂੰ ਲੈ ਕੇ ਕੋਈ ਕੰਸਰਨ ਹੈ, ਉਹ ਉਸ ਹੈਲਪਲਾਈਨ ਤੇ ਕਾਲ ਕਰ ਸਕਦਾ ਹੈ। ਉਸ ਹੈਲਪਲਾਈਨ ਦੇ ਰਾਹੀਂ ਅਸੀਂ ਕਿਸੇ ਬੱਚੇ ਨੂੰ ਜਿਹੜਾ ਇਸ ਇਸ ਦੇ ਸ਼ਿਕੰਜੇ ਦੇ ਵਿੱਚ ਆ ਰਿਹਾ ਹੈ, ਉਹਨੂੰ ਅਸੀਂ ਨੀਅਰੈਸਟ ਓਟ ਕਲੀਨਿਕ ਔਰ ਨੇੜੇ ਦੇ ਹਸਪਤਾਲ ਉਹਨੂੰ ਡਾਇਰੈਕਟ ਕਰਦੇ ਹਾਂ ਔਰ ਉਹਦੀ ਡਿਟੇਲ ਨੋਟ ਕਰਕੇ ਸਾਡੇ ਜਿਹੜੇ ਸਿਵਲ ਸਰਜਨ ਆਫਿਸ ਦੇ ਵਿੱਚ ਅਸੀਂ ਡਿਟੇਲ ਪ੍ਰੋਵਾਈਡ ਕਰਾਉਂਦੇ ਹਾਂ। ਉੱਥੋਂ ਉਹਨਾਂ ਨੂੰ ਕਨੈਕਟ ਕੀਤਾ ਜਾਂਦਾ ਹੈ ਔਰ ਨੀਅਰੈਸਟ ਓਟ ਸੈਂਟਰ ਦੇ ਰਾਹੀਂ ਉਹਨਾਂ ਨੂੰ ਦਵਾਈ ਜਿਹੜੀ ਹੈਗੀ ਉਹ ਸ਼ੁਰੂ ਕੀਤੀ ਜਾਂਦੀ ਹੈ। ਇਸ ਦੇ ਨਾਲ ਨਾਲ ਹੀ ਜਿਹੜੇ ਕਿ ਆਪਣਾ ਬੱਚੇ ਨੇ, ਉਹਨਾਂ ਦਾ proper de addiction rehabilitation programme ਬਾਰੇ ਜਿਹੜਾ ਗਵਰਨਮੈਂਟ ਵੱਲੋਂ ਚਲਾਇਆ ਜਾ ਰਿਹਾ, ਉਹਦੀ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ। ਉਹਨਾਂ ਦੇ ਨੇੜੇ ਜਿਹੜਾ ਵੀ ਡੀ ਐਡਿਕਸ਼ਨ ਸੈਂਟਰ ਜਾਂ ਰੀਹੈਬਿਲਿਟੇਸ਼ਨ ਸੈਂਟਰ ਹੈ, ਉੱਥੇ ਉਹਨਾਂ ਨੂੰ ਦੱਸਿਆ ਜਾਂਦਾ ਹੈ ਔਰ ਉਹਨਾਂ ਦਾ ਉੱਥੇ ਜਾ ਕੇ ਔਰ ਜੇ ਐਡਮਿਸ਼ਨ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ ਤੇ ਉਹਨਾਂ ਦਾ ਐਡਮਿਸ਼ਨ ਵੀ ਕਰਾਇਆ ਜਾਂਦਾ ਹੈ। ਇਸ ਦੇ ਨਾਲ ਨਾਲ ਸਿਵਲ ਸਰਜਨ ਆਫਿਸ ਨੂੰ ਇਹਦਾ ਨੋਡਲ ਅਫਸਰ ਲਗਾਇਆ ਗਿਆ ਹੈ, ਨੋਡਲ ਡਿਪਾਰਟਮੈਂਟ ਲਗਾਇਆ ਗਿਆ ਹੈ। ਉੱਥੋਂ ਉੱਥੇ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਉਹ ਪ੍ਰੋਵਾਈਡ ਕਰਾ ਦਿੱਤੀ ਜਾਂਦੀ ਹੈ ਤਾਂ ਕਿ ਇੱਕ ਟਰਾਂਸਪੇਰੈਂਟ ਸਿਸਟਮ ਬਣਿਆ ਰਹੇ ਔਰ ਇਹਦੇ ਵਿੱਚ ਇੱਕ ਫਲੋ ਜਿਹੜਾ ਹੈਗਾ ਉਹ ਪ੍ਰੋਪਰ ਚੈਨਲ ਦੇ ਰਾਹੀਂ ਫਲੋ ਹੋਵੇ। ਇੱਕ ਸਭ ਤੋਂ ਇੰਪੋਰਟੈਂਟ ਚੀਜ਼ ਹੈ, ਹਰ ਸੱਤਵੇਂ ਦਿਨ ਇੱਕ ਫੋਲੋ ਅਪ ਕਾਲ ਜਿਹੜੀ ਹੈਗੀ ਉਹ ਜਾਂਦੀ ਹੈ ਤਾਂ ਕਿ ਇੱਕ ਰੂਟੀਨ ਦੇ ਵਿੱਚ ਇੱਕ ਬੰਦੇ ਨੂੰ ਉਹਨੂੰ ਲੱਗੇ ਕਿ ਹਾਂ, ਮੈਨੂੰ ਕੋਈ ਨਾ ਕੋਈ ਫੋਲੋ ਫੋਲੋ ਅਪ ਕਰ ਰਿਹਾ ਤੇ ਮੈਨੂੰ ਕੋਈ ਪੁੱਛ ਰਿਹਾ ਹੈ। ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਨਸ਼ਿਆਂ ਦੀ ਆਉਂਦੀ ਹੈ, ਉਹ ਇਹ ਆਉਂਦੀ ਹੈ ਕਿ ਜਦੋਂ ਕਿਸੇ ਦਾ ਟਰੀਟਮੈਂਟ ਹੋ ਜਾਂਦਾ ਹੈ, ਉਹਨੂੰ ਲਾਈਫ ਸਕਿੱਲ ਵਗੈਰਾ ਦੇ ਦਿੱਤੀ ਜਾਂਦੀ ਹੈ, ਰਿਲੈਪਸ ਬੜਾ ਹਾਈ ਰੇਟ ਹੈ ਇਹਦੇ ਵਿੱਚ। ਉਹ ਨਸ਼ੇ ਦੁਬਾਰਾ ਉਹਨੂੰ ਇਸ ਚੀਜ਼ ਦੀ ਲਤ ਲੱਗਦੀ ਹੈ, ਦੁਬਾਰਾ ਉਹਨੂੰ ਤੜਪ ਲੱਗਦੀ ਹੈ ਔਰ ਉਹ ਦੁਬਾਰਾ ਇਸ ਇਸ ਦੇ ਸ਼ਿਕੰਜੇ ਦੇ ਵਿੱਚ ਨਾ ਆਏ, ਇਸ ਵਾਸਤੇ ਤਰੰਗ ਹੈਲਪਲਾਈਨ ਬੜੀ ਇੱਕ ਜ਼ਰੂਰੀ ਚੀਜ਼ ਹੈ ਔਰ ਇੱਕ ਬੜਾ ਮਤਲਬ ਸਾਡਾ ਏਮ ਹੈ ਕਿ ਇੱਕ ਬੜਾ ਕਾਰਗਰ ਸਾਬਿਤ ਹੋਏਗਾ। ਉਹ ਉਸ ਨੂੰ ਹਰ ਜਿਹੜਾ ਹੈਗਾ ਵੀਕ ਫੋਨ ਕਰਦੇ ਹਾਂ ਔਰ ਉਹਦੀ ਡਿਟੇਲ ਜਿਹੜੀ ਹੈਗੀ ਹੈ ਉਹ ਡਿਟੇਲ ਉਸ ਤੋਂ ਮੰਗਦੇ ਹਾਂ ਕਿ ਡਿਟੇਲ ਦੇ ਵਿੱਚ ਕਿ ਤੁਸੀਂ ਇਸ ਹਫਤੇ ਕਿਹੜੀ ਕਿਹੜੀ ਐਕਟੀਵਿਟੀਜ਼ ਕੀਤੀ, ਕੀ ਕਰ ਰਹੇ ਹੋ, ਤਾਂ ਕਿ ਉਹਨੂੰ ਮੈਂਟਲੀ ਜਿਹੜਾ ਹੈਗਾ ਇੱਕ ਸਾਈਕੋਲੋਜੀਕਲ ਸਪੋਰਟ ਪੇਸ਼ੈਂਟ ਨੂੰ ਮਿਲਦਾ ਰਹੇ। ਇਸ ਦੇ ਨਾਲ ਨਾਲ ਹੀ ਅਸੀਂ ਉਹਨੂੰ ਜਿਹੜੇ ਗਵਰਨਮੈਂਟ ਦੇ ਰੋਜ਼ਗਾਰ ਦੇ ਪ੍ਰੋਗਰਾਮ ਨੇ, ਜਿਹੜਾ ਡਿਪਾਰਟਮੈਂਟ ਬਿਊਰੋ, ਜਿਹੜਾ ਸਾਡਾ ਬਿਊਰੋ ਆਫ EMPLOYMENT ਹੈ, ਉਹਨਾਂ ਉਹਨਾਂ ਤੋਂ ਵੀ ਕਨੈਕਟ ਕਰਾਇਆ ਜਾਂਦਾ ਹੈ ਤਾਂ ਕਿ ਉਹਨਾਂ ਦੀ ਸਕਿੱਲ ਦੇ ਹਿਸਾਬ ਨਾਲ ਉਹਨਾਂ ਨੂੰ ਰੋਜ਼ਗਾਰ ਜਿਹੜਾ ਹੈਗਾ ਉਹ ਦਿੱਤਾ ਜਾ ਸਕੇ। ਉਹਨਾਂ ਦੀ ਜਿਹੜੀ ਡਿਟੇਲ ਹੈ ਉਹ ਨੋਟ ਕੀਤੀ ਜਾਂਦੀ ਹੈ ਔਰ ਡਿਟੇਲ ਦੇ ਵਿੱਚ ਜਿਹੜੀ ਉਹਨਾਂ ਦੀ ਸਕਿੱਲ ਹੈ, ਗ੍ਰੈਜੂਏਸ਼ਨ, ਡਿਗਰੀ ਵਗੈਰਾ ਜੋ ਵੀ ਬੱਚੇ ਨੇ ਕੀਤੀ ਹੈ, ਡਿਪਲੋਮਾ ਕੀਤਾ ਹੈ, ਉਹਦੇ ਹਿਸਾਬ ਨਾਲ ਉਹਨੂੰ ਟਾਈ ਅਪ ਜਿਹੜਾ ਹੈਗਾ ਉਹ ਕੀਤਾ ਜਾਂਦਾ ਹੈ ਬਿਊਰੋ ਦੇ ਨਾਲ। ਸਿਮਿਲਰਲੀ ਉਹਨੂੰ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਹੈਲਪਲਾਈਨ ਬਾਰੇ ਵੀ ਦੱਸਿਆ ਜਾਂਦਾ ਹੈ ਵੀ ਜੇਕਰ ਉਹਨੇ ਕਿਸੇ ਦੇ ਬਾਰੇ ਵੀ ਕੋਈ ਸ਼ਿਕਾਇਤ ਕਰਨੀ ਹੈ, ਕੋਈ ਨਸ਼ਾ ਤਸਕਰ ਹੈਗੇ, ਕੋਈ ਨਸ਼ਾ ਵੇਚਦੇ ਹੈ, ਉਹ ਜਿਹੜਾ ਹੈਗਾ ਯੁੱਧ ਨਸ਼ਾ ਵਿਰੁੱਧ ਹੈਲਪਲਾਈਨ ਤੇ ਕਾਲ ਕਰਕੇ ਉਹਨਾਂ ਉਹ ਉਹਦੇ ਬਾਰੇ ਵੀ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਚਾਰ ਪੰਜ ਡਿਪਾਰਟਮੈਂਟ ਇਹਦੇ ਵਿੱਚ ਬਹੁਤ ਅਹਿਮ ਰੋਲ ਨਿਭਾਉਂਦੇ ਹੈ। District administration, Police department, civil surgeon office, District Bureau of Employment, ਇਹਦੇ ਨਾਲ ਨਾਲ ਰੈੱਡ ਕਰਾਸ ਸੁਸਾਇਟੀ ਔਰ ਸਾਡੀ ਜਿਹੜੀ ਏਜੰਸੀ ਹੈ ਜੋ ਹੈਲਪ, ਜੋ ਮਤਲਬ ਸਾਈਕੋਲੋਜੀਕਲ ਸਪੋਰਟ ਔਰ ਕੋ- ਇਹ ਚਲਾ ਰਹੇ ਹੈ ਸਾਰਾ, ਉਹ ਏਜੰਸੀ ਜਿਹੜੀ ਹੈਗੀ ਆ, ਉਹ ਇੱਕ ਅ, ਇਹਦੇ ਵਿੱਚ ਸਾਡਾ ਸਪੋਰਟ ਕਰ ਰਹੀ ਹੈ। ਤੋ ਇਹ ਸਾਡਾ ਇੱਕ ਅ, ਤਰੰਗ ਹੈਲਪਲਾਈਨ ਚੱਲ ਰਹੀ ਹੈ, ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਚੱਲਦੀ ਹੈ। ਇਹਦਾ ਨੰਬਰ ਹੈ ਨੌਂ ਸੱਤ ਸੱਤ ਨੌਂ ਇੱਕ ਸੱਤ ਪੰਜ ਜ਼ੀਰੋ ਪੰਜ ਜ਼ੀਰੋ। ਮੈਂ ਰਿਪੀਟ ਕਰ ਦਿੰਦਾ, ਨੌਂ ਸੱਤ ਸੱਤ ਨੌਂ ਇੱਕ ਸੱਤ ਪੰਜ ਜ਼ੀਰੋ ਪੰਜ ਜ਼ੀਰੋ ਤਰੰਗ ਹੈਲਪਲਾਈਨ ਦਾ ਨੰਬਰ ਹੈ। ਤੁਸੀਂ ਦਸ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਜਦ ਮਰਜ਼ੀ ਕਾਲ ਕਰ ਸਕਦੇ ਹੋ। ਔਰ ਇਹ ਜਿਹੜਾ ਹੈਗਾ, ਜੇ ਤੁਸੀਂ ਫਿਜ਼ੀਕਲੀ ਵਿਜ਼ਿਟ ਕਰਨਾ ਚਾਹੁੰਦੇ ਹੋ, ਸਾਡਾ ਰੈੱਡ ਕਰਾਸ ਭਵਨ ਹੈਗਾ ਇੱਥੇ, ਉਹ ਲੁਧਿਆਣਾ ਦੇ ਵਿੱਚ, ਤੁਸੀਂ ਸ਼ਹਿਰ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। Thank you so much.
ਅਸਲ ਜਿਸ ਤਰ੍ਹਾਂ ਲੁਧਿਆਣਾ ਬਹੁਤ ਵੱਡਾ ਇਲਾਕਾ ਵਾ, ਕੋਈ ਇਹਦੇ ਸਭ ਕੋਈ ਸੈਂਟਰ ਬਣਾਏ ਗਏ ਨੇ ਜਿੱਥੇ ਲੋਕ ਜਿਹੜੇ, ਜਿਸ ਤਰ੍ਹਾਂ ਲੁਧਿਆਣਾ ਤੁਸੀਂ ਕਹਿੰਦੇ ਹੋ ਰੈੱਡ ਕਰਾਸ ਭਵਨ ਦੇ ਵਿੱਚ ਕੋਈ ਨਜ਼ਦੀਕ ਲੋਕਾਂ ਨੂੰ, ਕਿਉਂਕਿ ਵੱਡਾ ਏਰੀਆ ਵਾ ਜਗਰਾਉਂ ਪੈ ਜਾਂਦੇ।
ਹਾਲ ਦੀ ਘੜੀ ਅਸੀਂ ਇੱਕ ਬਣਾਇਆ, ਅਸੀਂ ਉਹਨੂੰ ਲਾਗੂ ਕਰ ਰਹੇ ਹਾਂ ਔਰ ਉਹਦੇ ਰਿਸਪੌਂਸ ਦੇ ਜੇ ਔਰ ਉਹਦੀ ਕੈਪੈਸਿਟੀ ਹੈਗੀ ਹੈ, ਜਿੰਨਾ ਇੱਕ ਲੋਡ ਹੈ ਹਾਲ ਦੀ ਘੜੀ, ਉਹਨੂੰ ਡੀਲ ਕਰਨ ਵਾਸਤੇ that centre is sufficient. ਜਿਵੇਂ ਜਿਵੇਂ ਸਾਨੂੰ ਰਿਸਪੌਂਸ ਆਉਂਦਾ ਰਹੇਗਾ ਔਰ ਡਿਮਾਂਡ ਆਉਂਦੀ ਰਹੇਗੀ, ਅਸੀਂ ਬਾਕੀ ਜਿਹੜੀ ਥਾਵਾਂ ਹੈ, ਸਬ ਡਿਵੀਜ਼ਨਾਂ ਨੇ, ਉੱਥੇ ਵੀ ਅਸੀਂ ਇਹ ਪ੍ਰੋਗਰਾਮ ਲਾਂਚ ਕਰਾਂਗੇ।